ਪ੍ਰੋਗਰਾਮ ਦੇ ਇਸ ਹਿੱਸੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਇਹ ਪੰਥ ਦੇ ਮਹਾਨ ਕਥਾਵਾਚਕ ਹਨ, ਪ੍ਰਸਿੱਧ ਕਥਾਵਾਚਕ ਹਨ ਅਤੇ ਇਹ ਸਾਡੇ ਨਾਲ ਸਾਂਝ ਪਾਉਣਗੇ ਕਿ Simran ਕੀ ਹੈ ਅਸਲ ਵਿੱਚ, ਕਿਉਂਕਿ ਅਸੀਂ Simran ਦੇ ਸੰਬੰਧ ਵਿੱਚ ਬਹੁਤ ਕੁਝ ਸੁਣਦੇ ਹਾਂ। Simran ਦੀ ਕੀ ਮਹੱਤਤਾ ਹੈ, ਕਿਉਂ Simran ਕਰਨਾ ਹੈ, ਤੇ ਇਸ ਦੇ ਬਾਰੇ ਆਓ ਇਹਨਾਂ ਦੇ ਕੋਲੋਂ ਇਹਨਾਂ ਦੇ Vichar ਜੋ Gurbani ਅਨੁਸਾਰ ਹਨ, ਕੀ ਕਹਿੰਦੇ ਨੇ ਗੁਰੂ ਸਾਹਿਬ, ਆਓ ਸੁਣਦੇ ਹਾਂ। ਜੀ ਆਇਆਂ ਨੂੰ ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਾਂਜੀ ਸਰਦਾਰ ਹਰਪ੍ਰੀਤ ਸਿੰਘ ਜੀ, Simran ਬਾਰੇ ਬਹੁਤ ਕੁਝ ਸਿੱਖ ਪੰਥ ਵਿੱਚ ਕਿਹਾ ਗਿਆ ਹੈ ਤੇ ਅਸੀਂ ਸਿਰਫ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਹੀ ਦੇਖਾਂਗੇ।
ਜੀ। ਹੂੰ ਹੂੰ
ਹਰ ਮਨੁੱਖ ਮਾਤਰ, ਚਾਹੇ ਉਹ ਆਸਤਿਕ ਹੈ ਭਾਵੇਂ ਨਾਸਤਿਕ ਹੈ, ਚਾਹੇ ਉਹ ਚੋਰ ਹੈ ਚਾਹੇ ਸਾਧ ਹੈ, ਹਰ ਮਨੁੱਖ Simran ਕਰ ਰਿਹਾ ਹੈ, ਹਰ ਮਨੁੱਖ Simran ਕਰ ਰਿਹਾ ਹੈ।
ਜੀ। ਹੂੰ ਹੂੰ
ਔਰ ਹਰ ਮਨੁੱਖ ਦਾ Simran ਕਰਨ ਦਾ ਇੱਕ ਅਲੱਗ ਤਰੀਕਾ ਹੈ, ਹਜ਼ਾਰ ਤਰ੍ਹਾਂ ਦੇ Simran ਨੇ।
ਹੂੰ ਹੂੰ
ਇੱਕ ਕੂੰਜ ਵੀ ਆਪਣੇ ਬੱਚੇ ਛੱਡ ਕੇ ਜਦੋਂ ਜਾ ਰਹੀ ਹੈ, ਉਹ ਵੀ Simran ਕਰ ਰਹੀ ਹੈ।
ਹੂੰ ਹੂੰ
ਊੜੇ ਊੜ ਆਵੇ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੇ ਕਵਣ ਚੁਗਾਵੇ, ਮਨ ਮਹਿ Simran ਕਰਿਆ।
ਛਰਿਆ ਤੈਨ ਕਵਨ ਖਲਾਵੇ ਕਵਨ ਚੁਗਾਵੇ Simran ਕਰਿਆ।
ਉਹ ਮਨ ਵਿੱਚ Simran ਕਰ ਰਹੀ ਹੈ, ਯਾਦ ਕਰ ਰਹੀ ਹੈ ਬੱਚਿਆਂ ਨੂੰ।
ਜੀ। ਹੂੰ ਹੂੰ
Simran ਦਾ ਅਰਥ ਕੀ ਹੈ? ਗੁਰੂ ਸਾਹਿਬ ਪੰਛੀ ਨੂੰ ਆਖਦੇ ਨੇ, ਐ ਪੰਛੀ, ਪਿੰਜਰੇ ਦਾ ਦਰਵਾਜ਼ਾ ਖੁੱਲ ਗਿਆ, ਹੁਣ ਤੂੰ ਉੱਡ ਜਾ। ਉਹ ਆਖਦਾ ਕਿਵੇਂ ਉੱਡਾਂ?
ਹੂੰ ਹੂੰ
ਸਤਿਗੁਰੂ ਆਖਦੇ ਨੇ ਆਪਣੇ ਪੰਖਾਂ ਦਾ Simran ਕਰ।
ਹੂੰ ਹੂੰ
ਹੁਣ ਜੇ ਉਹ ਪੰਛੀ ਆਪਣੇ ਪੰਖਾਂ ਦਾ Simran ਕਰੇਗਾ, ਪੰਖ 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 ਪੰਖ, ਉਹ ਅੰਦਰ ਹੀ ਬੈਠਾ ਰਹਿ ਜਾਏਗਾ।
ਹੂੰ ਹੂੰ
ਹਾਂ, ਗੁਰੂ ਸਾਹਿਬ ਆਖਦੇ ਨੇ ਆਪਣੇ ਪੰਖਾਂ ਨੂੰ ਯਾਦ ਕਰ। ਜਦੋਂ ਉਹਨੂੰ ਯਾਦ ਆ ਜਾਏਗੀ ਮੇਰੇ ਕੋਲ ਖੰਭ ਹੈ, ਉਹ ਉਡਾਰੀ ਮਾਰ ਜਾਏਗਾ।
ਜੀ। ਹੂੰ ਹੂੰ
ਨਿਕਸਰੇ ਪੰਖੀ ਸਿਮਰ ਹਰ ਪਾਂਖ, ਆਪਣੇ ਪੰਖਾਂ ਨੂੰ Simran ਮੈਨੇ ਯਾਦ ਕਰ।
ਹੂੰ ਹੂੰ ਜੀ।
Simran ਜਿਹੜਾ ਹੈ ਇਹ ਸੰਸਕ੍ਰਿਤ ਦਾ ਵਰਡ ਸਮਰਨ ਤੋਂ ਬਣਿਆ ਹੈ ਤੇ ਸਮਰਨ ਦਾ ਅਰਥ ਹੁੰਦਾ ਯਾਦ ਕਰਨਾ, ਯਾਦ ਕਰਨਾ, ਸਮਰਨ ਚੇਤਾ ਕਰਨਾ।
ਹੂੰ ਹੂੰ ਜੀ। ਹੂੰ ਹੂੰ
ਹਰ ਮਨੁੱਖ Simran ਕਰਦਾ ਹੈ। ਕਿਵੇਂ? ਇੱਕ ਪਿਤਾ ਆਪਣੇ ਪੁੱਤਰ ਦਾ Simran ਕਰਦਾ ਹੈ, ਉਹ ਆਪਣੀ ਦੁਕਾਨਦਾਰੀ ਵਿੱਚ ਕੰਮ ਕਾਰ ਕਰ ਰਹੀ ਹੈ, ਮਿਹਨਤ ਕਰ ਰਹੀ ਹੈ।
ਹੂੰ
ਉਹਨੂੰ ਪੁੱਛ ਕੇ ਦੇਖੋ ਤੂੰ ਇੰਨਾ ਹਾਰਡ ਵਰਕ ਕਿਉਂ ਕਰ ਰਿਹਾ ਹੈ? ਉਹ ਆਖਦਾ ਵੀ ਮੇਰੇ ਬੱਚੇ ਨੂੰ ਵਧੀਆ ਭੋਜਨ ਮਿਲੇ, ਮੇਰੇ ਬੱਚੇ ਨੂੰ ਵਧੀਆ ਕੱਪੜੇ ਮਿਲਣ, ਮੇਰੇ ਬੱਚੇ ਨੂੰ ਵਧੀਆ ਐਜੂਕੇਸ਼ਨ ਮਿਲੇ, ਮੇਰੀ ਇੱਛਾ ਹੈ ਇਹ ਸਾਰਾ ਕੰਮ ਮੈਂ ਆਪਣੇ ਬੱਚੇ ਦੀ ਖਾਤਰ ਕਰ ਰਿਹਾ।
ਹੂੰ ਹੂੰ ਜੀ। ਹੂੰ ਹੂੰ ਜੀ।
ਹੁਣ ਆਪਣੇ ਬੱਚੇ ਦਾ ਨਾਂ ਨਹੀਂ ਬਾਰ-ਬਾਰ ਲੈ ਰਿਹਾ, ਪਰ ਉਹਦਾ ਹਰ ਕੰਮ ਬੱਚੇ ਨੂੰ ਸਮਰਪਿਤ ਹੈ, ਉਹ ਆਪਣੇ ਬੱਚੇ ਦਾ Simran ਕਰ ਰਿਹਾ ਹੈ।
ਹੂੰ ਹੂੰ ਹੂੰ
Simran ਇੰਨੇ ਤਰ੍ਹਾਂ ਦੇ ਨੇ ਕਿ ਬਾਣੀ ਨੇ ਕਹਿ ਦਿੱਤਾ ਅੰਤ ਕਾਲ ਜੋ ਲక్ష్ਮੀ ਸਿਮਰੈ।
ਹੂੰ
ਇਹਦਾ ਮਤਲਬ ਮਾਇਆ ਦਾ Simran ਹੋ ਸਕਦਾ ਹੈ।
ਜੀ।
ਜਿਹੜਾ ਮਨੁੱਖ ਮਾਇਆ ਦਾ Simran ਕਰ ਰਿਹਾ ਹੈ, ਉਹ ਮਨੁੱਖ ਹਰ ਕੰਮ ਮਾਇਆ ਨੂੰ ਸਮਰਪਿਤ ਕਰ ਰਿਹਾ ਹੈ।
ਹੂੰ ਹੂੰ
ਉਹ ਸੋਚਦਾ ਮੈਂ ਇਹਦੇ ਨਾਲ ਤਾਂ ਜਾ ਕੇ ਮਿਲਾਂ ਜੇ ਮੈਨੂੰ ਕੁਝ ਲਾਭ ਹੋਵੇ, ਮਾਇਕ ਲਾਭ ਹੋਵੇ।
ਠੀਕ।
ਮੈਂ ਇਸ ਪਾਸੇ ਤਾਂ ਜਾਵਾਂ ਜੇ ਮੈਨੂੰ ਕੁਝ ਮਾਇਕ ਲਾਭ ਹੋਵੇ।
ਹੂੰ ਹੂੰ
ਉਹ ਕੀ ਕਰਦਾ? ਠਾਕੁਰ ਛੋੜ ਦਾਸੀ ਕੋ ਸਿਮਰੈ, ਮਨਮੁਖ ਅੰਧ ਅਗਿਆਨਾ।
ਹੂੰ
ਦਾਸੀ ਕੋ ਸਿਮਰੈ ਮੈਨੇ ਮਾਇਆ ਨੂੰ ਸਿਮਰ ਰਿਹਾ ਉਹ।
ਜੀ।
ਇਹਦਾ ਮਤਲਬ ਮਾਇਆ ਦਾ Simran ਹੋ ਸਕਦਾ ਹੈ।
ਹੂੰ ਹੂੰ
ਅੰਤ ਕਾਲ ਜੋ ਇਸਤਰੀ ਸਿਮਰੈ ਵੀ ਹੋ ਸਕਦਾ ਹੈ, ਇਸਤਰੀ ਦਾ Simran ਵੀ ਹੋ ਸਕਦਾ ਹੈ।
ਹੂੰ ਹੂੰ
ਅੰਤ ਕਾਲ ਜੋ ਲੜਕਾ ਸਿਮਰੇ ਵੀ ਹੈ ਬਾਣੀ ਦੇ ਵਿੱਚ।
ਜੀ।
ਅੰਤ ਕਾਲ ਜੋ ਮੰਦਰ ਸਿਮਰੈ ਵੀ ਹੈ। ਮੰਦਰ ਇੱਥੇ ਅਰਥ ਘਰ, ਘਰ ਦੀ ਯਾਦ ਰੱਖਣੀ, ਬੱਚਿਆਂ ਨੂੰ ਯਾਦ ਰੱਖਣਾ, ਇਸਤਰੀ ਨੂੰ ਯਾਦ ਰੱਖਣਾ, ਧਨ ਨੂੰ ਯਾਦ ਰੱਖਣਾ, ਇਹ Simran ਹੈ।
ਜੀ। ਹੂੰ ਹੂੰ
Simran ਬਹੁਤ ਨੇ, Simran ਮੈਨੇ ਯਾਦ ਕਰਨਾ।
ਠੀਕ।
ਗੁਰੂ ਸਾਹਿਬ ਨੇ ਬਾਣੀ 'ਚ ਕਹਿ ਦਿੱਤਾ ਕਿ ਇਹ ਜੀਵ ਜਿੰਨੇ ਵੀ Simran ਨੇ ਸਾਰੀ ਆਤਮਿਕ ਮੌਤੇ ਲੈ ਕੇ ਜਾਣ ਵਾਲੇ ਨੇ।
ਹੂੰ ਹੂੰ
ਮਾਈ ਰੀ ਆਨ ਸਿਮਰ ਮਰ ਜਾਹੇ।
ਜੀ।
ਚਾਹੇ ਧਨ ਦਾ, ਚਾਹੇ ਔਲਾਦ ਦਾ, ਚਾਹੇ ਜ਼ਮੀਨ ਜਾਇਦਾਦ ਦਾ, ਜਿੰਨੀਆਂ ਸਾਡੀਆਂ ਯਾਦਾਂ ਚਿੱਤ 'ਚ ਵਸੀਆਂ ਹੋਈਆਂ ਨੇ, ਇਹ ਸਾਰੀਆਂ ਆਤਮਿਕ ਮੌਤ ਤੇ ਲਿਜਾਂਦੀਆਂ ਨੇ।
ਹੂੰ ਹੂੰ
ਜਿੰਨੇ ਵੀ Simran ਨੇ, ਇਹਨਾਂ ਸਾਰਿਆਂ ਵਿੱਚੋਂ ਇੱਕ ਸਭ ਤੋਂ ਵਧੀਆ Simran ਵੀ ਹੈ।
ਜੀ।
ਉਹ ਕਿਹੜਾ ਹੈ? ਪ੍ਰਭ ਕਾ Simran ਸਭ ਤੇ ਉੱਚਾ।
ਸਭ ਤੇ ਉੱਚਾ। ਹੂੰ ਹੂੰ
ਸਭ ਤੋਂ ਉੱਚਾ ਜਿਹੜਾ Simran ਹੈ ਉਹ ਰੱਬ ਦਾ ਹੈ।
ਜੀ।
ਰੱਬ ਦੀ ਯਾਦ, ਰੱਬ ਦਾ Simran ਸਭ ਤੋਂ ਉੱਚਾ ਹੈ। ਤੂੰ ਰੱਬ ਦਾ Simran ਕਰ ਲਵੇ।
ਹੂੰ ਹੂੰ
ਔਰ ਮਨੁੱਖਾ ਜੀਵਨ ਦਾ ਪਰਪਸ ਹੀ ਇਹ ਹੈ, ਰੱਬ ਦਾ Simran ਕਰਨਾ, ਰੱਬ ਨੂੰ ਯਾਦ ਕਰਨਾ।
ਹੂੰ ਹੂੰ ਜੀ।
ਜਿਹਨੂੰ Gurbani ਨੇ ਕਹਿ ਦਿੱਤਾ ਚੇਤਾ ਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ।
ਹੂੰ ਹੂੰ
ਜਾਂ Gurbani ਨੇ ਕਹਿ ਦਿੱਤਾ ਚੇਤਨਾ ਹੈ ਤੋ ਚੇਤ ਲੈ।
ਚੇਤ ਲੈ।
ਜਾਂ ਬਾਣੀ ਨੇ ਕਹਿ ਦਿੱਤਾ ਮੇਰੇ ਮਨ ਅਨਦਿਨ ਜਾਗ ਹਰ ਚੇਤ। ਜਾਂ ਬਾਣੀ ਨੇ ਕਹਿ ਦਿੱਤਾ ਚੇਤ ਗੋਬਿੰਦ ਅਰਾਧੀਐ, ਚੇਤਾ ਕਰ ਲਈ, Simran ਕਰਨੀ। ਰੱਬ ਦਾ Simran ਸਭ ਤੋਂ ਉੱਚਾ ਹੈ।
ਜੀ।
ਤੇ ਕਦੋਂ ਚੇਤਾ ਕਰਨਾ ਹੈ? ਹੁਣ Simran ਦਾ ਟਾਈਮ ਕੀ ਹੈ? ਜੇ ਅਸੀਂ ਇਹ ਸਵਾਲ ਕਰੀਏ, ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ।
ਹੂੰ ਹੂੰ ਹੂੰ
ਜੇ ਸਮੇਂ ਦੀ Vichar ਕਰਨੀ ਹੋਵੇ ਤੇ ਕਿਹੜਾ ਸਮਾਂ ਠੀਕ ਹੈ Simran ਕਰਨ ਦਾ, ਭਗਤੀ ਕਰਨ ਦਾ?
ਜੀ।
ਸਤਿਗੁਰੂ ਨੇ ਫਿਰ ਸਾਨੂੰ ਇੱਕ ਖਾਸ ਸਮਾਂ ਦਿੱਤਾ ਨਿਸ਼ਚਿਤ Simran ਕਰਨ ਦਾ।
ਹੂੰ ਹੂੰ
ਕਹਿਣ ਲੱਗੇ ਮਨੁੱਖ ਜੇ Simran ਕਰਨਾ ਹੋਵੇ ਤਾਂ ਉਦੋਂ Simran ਕਰੀਂ ਜਦੋਂ ਤੇਰੇ ਦਿਲ 'ਚ ਸਾਹ ਚੱਲਦੇ ਹੋਣ, ਜਦੋਂ ਤੇਰੇ ਸਰੀਰ ਵਿੱਚ ਸਾਹ ਚੱਲਦੇ ਹੋਣ, ਦਿਲ ਧੜਕਦਾ ਹੋਵੇ, ਉਦੋਂ Simran ਕਰ ਲਈ।
ਹੂੰ ਹੂੰ ਜੀ।
ਸਤਿਗੁਰੂ ਤੇ ਸਦਾ ਹੀ ਚੱਲਦੇ ਨੇ ਸਾਹ, ਦਿਲ ਹਮੇਸ਼ਾ ਹੀ ਧੜਕਦਾ ਹੈ।
ਬਿਲਕੁਲ। ਹੂੰ ਹੂੰ
ਕਹਿਣ ਲੱਗੇ ਫਿਰ ਤੂੰ ਵੀ ਹਮੇਸ਼ਾ ਹੀ ਸਿਮਰ ਲਵੀਂ।
ਜੀ।
ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ, ਜਿੰਨਾ ਚਿਰ ਤੇਰੇ ਜੀਵਨ ਵਿੱਚ ਸਾਹ ਚੱਲਦੇ ਨੇ Simran ਕਰੀ ਚੱਲ।
ਬੰਦਗੀ। ਹੂੰ ਹੂੰ ਸਾ ਜੀ।
ਬਲਕਿ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਚਰਨ ਕੇ ਸਦਕਾਮ।
ਬੈਠੇ ਤੇ ਹੂੰ ਜੀ।
ਉੱਠਦਿਆਂ ਬਹਿੰਦਿਆਂ ਸੌਂਦਿਆਂ ਇੱਥੋਂ ਤੱਕ ਤੂੰ ਰਸਤੇ 'ਚ ਤੁਰਿਆ ਵੀ ਜਾਂਦਾ ਹੋਵੇਂ ਤਾਂ ਵੀ Simran ਕਰੇ।
ਹੂੰ ਹੂੰ
ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ।
ਹੂੰ
ਤੁਰਦਿਆਂ ਫਿਰਦਿਆਂ ਵੀ ਤੂੰ ਰੱਬ ਨੂੰ ਸਿਮਰੇ, ਬਲਕਿ ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੈ ਚਿਤਾਰੈ, ਮੈਨੂੰ ਚੇਤੇ ਰੱਖੇ ਮਨ।
ਹੂੰ ਹੂੰ ਜੀ।
ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਹਰ ਥਾਂ ਤੇ ਤੂੰ Simran ਕਰੇ।
ਹੂੰ ਹੂੰ
ਤੇਰੇ Simran ਲਈ ਸਮਾਂ ਇੱਕੋ ਹੀ ਨਿਸ਼ਚਿਤ ਹੈ ਕਿ ਸਾਸ ਸਾਸ ਸਿਮਰੋ ਗੋਬਿੰਦ, ਹਰੇਕ ਸਵਾਸ ਤੂੰ ਗੋਬਿੰਦ ਨੂੰ ਸਿਮਰੇ।
ਸਿਮਰੋ ਗੋਬਿੰਦ ਜੀ। ਹੂੰ ਹੂੰ
ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਕਿਵੇਂ ਅਸੀਂ ਕੰਮ ਕਾਰ ਕਰ ਰਹੇ ਹਾਂ, ਕੰਮ ਕਾਰ ਕਰਦਿਆਂ ਕਿਵੇਂ ਸਿਮਰੀਏ? ਇਹਨੂੰ ਭਗਤ ਨਾਮਦੇਵ ਜੀ ਨੇ ਵੀ ਕਹਿ ਦਿੱਤਾ।
ਹੂੰ ਹੂੰ
ਕਦੀ ਭਗਤ ਤਰਲੋਚਨ ਪੁੱਛਦੇ ਨੇ, ਨਾਮਦੇਵ ਤੁਸੀਂ ਤੇ ਬੜੇ ਮਾਇਆ ਵਿੱਚ ਗਲਤਾਨ ਹੋ, ਆਪਣੇ ਕੱਪੜੇ ਤੁਸੀਂ ਕਦੀ ਰੰਗ ਰਹੇ ਹੋ, ਕਦੀ ਕੱਪੜੇ ਬਣਾ ਰਹੇ ਹੋ, ਉਹਨਾਂ ਦਾ ਕੰਮ ਸੀ ਇਹ, ਤੇ ਤੁਸੀਂ ਮਾਇਆ ਵਿੱਚ ਖੱਚਤ ਹੋ ਚੁੱਕੇ ਹੋ।
ਜੀ। ਹੂੰ ਹੂੰ
ਨਾਮਾ ਕਹੈ ਤਲੋਚਨਾ, ਹੁਣ ਭਗਤ ਨਾਮਦੇਵ ਜਵਾਬ ਦਿੰਦੇ ਨੇ। ਪਹਿਲਾ ਸਵਾਲ ਹੈ, ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਇਲੇ ਰਾਮ ਨਾ ਲਾਵੋ ਚੀਤ।
ਜੀ।
ਤੂੰ ਰੱਬ ਵਿੱਚ ਚਿੱਤ ਨਹੀਂ ਜੋੜਦਾ, ਚਿੱਤ ਦਾ ਮਤਲਬ ਚਿੱਤ ਦਾ ਸੰਬੰਧ ਚੇਤੇ ਕਰਨ ਨਾਲ ਹੈ।
ਹੂੰ ਹੂੰ ਠੀਕ।
ਤੂੰ ਰੱਬ ਨੂੰ ਚੇਤੇ ਨਹੀਂ ਕਰ ਰਿਹਾ, Simran ਨਹੀਂ ਕਰ ਰਿਹਾ।
ਹੂੰ ਹੂੰ
ਭਗਤ ਨਾਮਦੇਵ ਕਹਿਣ ਲੱਗੇ, ਮੈਂ Simran ਕਰ ਰਿਹਾ ਹਾਂ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਹੂੰ ਹੂੰ ਚੀਤ ਨਿਰੰਜਨ ਨਾਲ ਜੀ।
ਹੱਥਾਂ ਪੈਰਾਂ ਨਾਲ ਮੈਂ ਕੰਮ ਕਰ ਰਿਹਾ, ਮੇਰੇ ਚਿੱਤ ਦਾ ਸੰਬੰਧ ਚੇਤੇ ਕਰਨ ਨਾਲ ਹੈ ਤੇ ਉਹ ਮੇਰੇ ਨਿਰੰਕਾਰ ਨੂੰ ਚੇਤੇ ਕਰ ਰਿਹਾ ਹੈ।
ਜੀ। ਹੂੰ ਹੂੰ ਠੀਕ।
ਚੀਤ ਨਿਰੰਜਨ ਨਾਲ ਮੈਂ ਰੱਬ ਨੂੰ ਚੇਤੇ ਕਰ ਰਿਹਾ।
ਨਿਰੰਜਨ ਨਾਲ। ਹੂੰ ਹੂੰ
ਉਹ ਆਖਦੇ ਨੇ ਕਿਵੇਂ ਕਰ ਰਹੇ ਚੇਤੇ? ਚੇਤੇ ਹੋ ਸਕਦਾ ਇਸ ਤਰ੍ਹਾਂ?
ਜੀ।
ਕੰਮ ਕਰਦੇ ਆ ਵੀ ਕੋਈ ਰੱਬ ਨੂੰ ਚੇਤੇ ਕਰ ਸਕਦਾ?
ਹੂੰ ਹੂੰ
ਕਹਿਣ ਲੱਗੇ ਹਾਂ, ਜਿਵੇਂ ਕੋਈ ਬੱਚਾ ਪਤੰਗ ਉਡਾਉਂਦਾ ਹੋਵੇ, ਬੱਚਿਆਂ ਨਾਲ ਗੱਲਾਂ ਵੀ ਕਰ ਰਿਹਾ, ਧਿਆਨ ਪਤੰਗ ਵਿੱਚ।
ਜੀ। ਧਿਆਨ ਪਤੰਗ 'ਚ।
ਆਨੇ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਪਰਮੀਅਲੇ, ਪੰਚ ਜਨਾ ਸੋ ਬਾਤ ਪਤੂਆ, ਚੀਤ ਸੋ ਡੋਰੀ ਰਾਖੀਏ।
ਹੂੰ ਹੂੰ
ਇਸੇ ਤਰ੍ਹਾਂ ਮਨ ਰਾਮ ਨਾਮਾ ਬੇਦੀਏ। ਕੰਮ ਕਰਦੇ ਹਾਂ ਅਸੀਂ ਚੇਤੇ ਕਰ ਸਕਦੇ ਹਾਂ।
ਜੀ।
ਹੁਣ ਇੱਕ ਸਵਾਲ ਪੈਦਾ ਹੋਇਆ ਅਰਦਾਸ ਦੇ ਵਿੱਚ, ਇੱਕ ਸਵਾਲ ਪੈਦਾ ਹੋ ਜਾਂਦਾ ਹੈ ਕਿ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ।
ਸਰਬੱਤ ਖਾਲਸਾ ਵਾਹਿਗੁਰੂ। ਹੂੰ ਹੂੰ
ਔਰ ਅਰਦਾਸ ਵਿੱਚ ਇੱਕ ਇੱਕ ਲਫ਼ਜ਼ ਵਿਦਵਾਨਾਂ ਨੇ ਬੜਾ ਚੁਣ ਕੇ ਵਰਤਿਆ ਤੇ ਉੱਥੇ ਇੱਕ ਵਾਰ ਵਾਹਿਗੁਰੂ ਨੇ ਕਿਹਾ, ਦੋ ਵਾਰ ਨਹੀਂ ਕਿਹਾ, ਚਾਰ ਵਾਰ ਜਾਂ ਪੰਜ ਵਾਰ ਵਾਹਿਗੁਰੂ ਨੇ ਕਿਹਾ, ਤਿੰਨ ਵਾਰੀ ਸ਼ਬਦ ਵਰਤਿਆ ਵਾਹਿਗੁਰੂ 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 ਚਿੱਤ ਆਵੇ।
ਜੀ। ਹੂੰ ਹੂੰ ਹੂੰ
ਇਹ ਤਿੰਨ ਵਾਰ ਕਿਉਂ ਵਰਤਿਆ ਸ਼ਬਦ, ਇਹਦਾ ਕੀ ਕਾਰਨ ਹੈ?
ਹੂੰ ਹੂੰ ਜੀ। ਹੂੰ ਹੂੰ
ਇਹਦੇ ਬਾਰੇ ਆਪਾਂ ਫਿਰ ਅੱਗੋਂ ਹੁਣ Vichar ਕਰਾਂਗੇ।
ਜੀ। ਸੋ ਜੋ ਤੁਸੀਂ ਕਿਹਾ ਜੀ, ਇਸ ਦੇ ਬਾਰੇ ਹੋਰ ਜਾਣਕਾਰੀ ਲੈਣੇ ਲੈਣੇ ਇੱਕ ਛੋਟੀ ਜਿਹੀ ਬ੍ਰੇਕ, ਵਾਪਸ ਆਵਾਂਗੇ ਜੀ, ਗੱਲਬਾਤ ਚੱਲਦੀ ਰਹੇਗੀ। Simran ਕਿਵੇਂ ਕਰਨਾ ਹੈ ਇਸ ਦੇ ਬਾਰੇ ਇਸ ਬ੍ਰੇਕ ਤੋਂ ਬਾਅਦ ਸਾਂਝ ਪਾਉਂਦੇ ਹਾਂ ਜੀ।
ਸੋ ਬ੍ਰੇਕ ਤੋਂ ਪਹਿਲਾਂ ਜੀ ਅਸੀਂ ਸੁਣਿਆ ਕਿ Simran ਦੀ ਕੀ ਮਹੱਤਤਾ ਹੈ Gurbani ਦੇ ਵਿੱਚ। ਇਸੀ ਸਫ਼ਰ ਵਿੱਚ ਆਓ ਤੁਹਾਨੂੰ ਸ਼ਾਮਿਲ ਕਰਦੇ ਹਾਂ, ਅੱਗੇ ਜਾਣਕਾਰੀ ਲੈਣੇ ਕਿ ਕਿਵੇਂ ਅਸੀਂ Simran ਕਰਨਾ ਹੈ। ਤੇ ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਸੀ ਕਿ ਅਰਦਾਸ ਵਿੱਚ ਤਿੰਨ ਵਾਰ ਵਾਹਿਗੁਰੂ ਦਾ ਲਫ਼ਜ਼ ਆਉਂਦਾ ਹੈਗਾ, ਉਹ ਤਿੰਨ ਵਾਰ ਹੀ ਕਿਉਂ ਹੈ? ਆਓ ਇਸ ਦੇ ਬਾਰੇ ਕੁਝ ਜਾਣਕਾਰੀ ਲੈਣੇ। ਜੀ ਭਾਈ ਸਾਹਿਬ।
ਹਾਂਜੀ, ਅਰਦਾਸ ਦੇ ਵਿੱਚ ਵਿਦਵਾਨਾਂ ਨੇ ਬਹੁਤ ਚੁਣ ਕੇ ਸ਼ਬਦ ਵਰਤਿਆ, ਵਾਹਿਗੁਰੂ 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 ਚਿੱਤ ਆਵੇ, ਮੈਨੂੰ ਚੇਤੇ ਆਵੇ, ਤਿੰਨ ਵਾਰੀ।
ਹੂੰ ਹੂੰ ਜੀ। ਹੂੰ
ਮਨੁੱਖ ਦੀ ਬਿਰਤੀ ਐਸੀ ਹੈ, ਉਹ ਜ਼ਬਾਨ ਤੋਂ ਰੱਬ ਨੂੰ ਬਹੁਤ ਪੁਕਾਰ ਰਿਹਾ ਹੈ, ਪਰ ਜਦੋਂ ਅਸੀਂ ਉਹਦੇ ਜੀਵਨ ਵਿੱਚ ਦੇਖਦੇ ਹਾਂ, ਇਸ ਤਰ੍ਹਾਂ ਲੱਗਦਾ ਨਹੀਂ ਉਹ ਧਾਰਮਿਕ ਹੈ।
ਜੀ। ਹੂੰ ਹੂੰ
ਧਰਮ ਉਹਦੇ ਜੀਵਨ 'ਚੋਂ ਸਾਨੂੰ ਨਜ਼ਰ ਨਹੀਂ ਆਉਂਦਾ। ਜਿਹਨੂੰ Gurbani ਨੇ ਕਹਿ ਦਿੱਤਾ ਕਿ ਆਪਸ ਕੋ ਦੀਰਘ ਕਰ ਜਾਣੈ, ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਔਰਨ ਕੋ ਲਗ ਮਾਤ ਮਨਸਾ ਬਾਚਾ ਕਰਮਨਾ ਮੈਂ ਦੇਖੇ ਦੋਜਕ ਜਾਤ।
ਹੂੰ ਹੂੰ ਹੂੰ
ਮੈਂ ਉਹਨਾਂ ਦੀਆਂ ਗੱਲਾਂ ਸੁਣਦਾ, ਮੈਂ ਉਹਨਾਂ ਦੇ ਕੰਮ ਦੇਖਦਾ, ਉਹਨਾਂ ਦੀ ਸੋਚ ਦੇਖਦਾ, ਮੈਂ ਸੋਚ ਲੈਂਦਾ ਕਿ ਇਹ ਜ਼ਰੂਰ ਬੰਦਾ ਦੋਜ਼ਖ ਜਾ ਰਿਹਾ ਹੈ, ਇਸ ਤਰ੍ਹਾਂ ਨਜ਼ਰ ਆ ਰਿਹਾ ਹੈ। ਜਾਂ ਮਨ ਬਚ ਕਰਮ ਰਸ ਕਸੈ ਲੁਭਾਨਾ, ਬਿਨਸ ਗਿਆ ਜਾਹੇ ਕਹੂੰ ਸਮਾਨਾ।
ਹੂੰ ਹੂੰ
ਇਹ ਮਨੁੱਖ, ਇਹਦੀ ਸੋਚ ਜਿਹੜੀ ਹੈ ਰਸਾਂ ਕਸਾਂ 'ਚ ਫਸੀ ਹੋਈ ਹੈ, ਇਹਦਾ ਜਿਹੜੀ ਬੋਲ ਬਾਣੀ ਹੈ ਬੜੀ ਵਿਕਾਰਾਂ ਵਾਲੀ ਹੈ, ਇਹਦੇ ਕਰਮ ਜਿਹੜੇ ਨੇ ਕਿਸੇ ਦਾ ਹੱਕ ਮਾਰ ਰਹੇ ਨੇ, ਕਿਸੇ ਨੂੰ ਨਫ਼ਰਤ ਕਰ ਰਹੇ ਨੇ, ਕਿਸੇ ਦਾ ਕੁਝ ਖੋਹ ਰਹੇ ਨੇ।
ਜੀ। ਹੂੰ ਹੂੰ
ਗੁਰੂ ਸਾਹਿਬ ਨੇ ਫਿਰ ਸਾਨੂੰ Simran ਕਰਨ ਦਾ ਢੰਗ ਦੱਸਿਆ।
ਜੀ।
ਕਹਿਣ ਲੱਗਿਆ, ਸਿੱਖਾ ਜੇ Simran ਕਰਨਾ ਹੋਵੇ ਨਾ ਤੇ ਤੂੰ ਇਸ ਤਰ੍ਹਾਂ ਕਿਉਂ ਨਹੀਂ Simran ਕਰਦਾ ਵੀ ਤੇਰੀ ਸੋਚ ਵਿੱਚ ਵੀ ਰੱਬ ਹੋਵੇ, ਤੇਰੇ ਕੰਮਾਂ ਵਿੱਚ ਵੀ ਰੱਬ ਹੋਵੇ ਤੇ ਤੇਰੀ ਬੋਲਬਾਣੀ 'ਚ ਵੀ ਰੱਬ ਹੋਵੇ।
ਠੀਕ।
ਅਸੀਂ ਪੜ੍ਹਦੇ ਹਾਂ ਨਾ ਕਿ ਅਬ ਮੈਂ ਕੌਣ ਉਪਾਉ ਕਰੂੰ, ਜਿਹ ਬਿਧ ਮਨ ਕੋ ਸੰਸਾ ਚੁਕੈ, ਭਉ ਨਿਤ ਪਾਰ ਪਰੋਂ, ਜਨਮ ਪਾਏ ਕਛ ਭਲੋ ਨ ਕੀਨੋ, ਤਾਂ ਤੇ ਅਧਿਕ ਡਰੋਂ, ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਇਹ ਜੀ ਸੋਚ ਤਰੋਂ।
ਹੂੰ ਜੀ। ਹੂੰ ਹੂੰ
ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ ਮਨੁੱਖ ਨੇ ਰੱਬ ਦੇ ਗੁਣ ਨਹੀਂ ਗਾਏ।
ਜੀ।
ਜਦੋਂ ਰੱਬ ਦੇ ਗੁਣ ਗਾਣੇ ਨੇ, ਇਹਨਾਂ ਤਿੰਨਾਂ ਕਰਕੇ ਗਾਣੇ ਪੈਣਗੇ। ਮਨ ਬਚ ਕਰਮ ਪ੍ਰਭ ਏਕ ਧਿਆਏ, ਸਰਬ ਫਲਾ ਨਾਨਕ ਪਾਏ।
ਇੱਕ ਤੇ ਆਏ। ਹੂੰ ਹੂੰ
ਉਹਨੂੰ ਸਾਰੇ ਫਲ ਮਿਲ ਸਕਦੇ ਨੇ। ਮਨ ਬਚ ਕਰਮ ਗੋਬਿੰਦ ਆਧਾਰ, ਤਾਂ ਤੇ ਛੁਟਿਓ ਬਿਖ ਸੰਸਾਰ।
ਹੂੰ ਹੂੰ
ਜਾਂ ਮਨ ਬਚ ਕਰਮ ਪ੍ਰਭ ਆਪਣਾ ਧਿਆਏ ਧਿਆਏ, ਨਾਨਕ ਦਾਸ ਤੇਰੀ ਸ਼ਰਨ ਆਏ।
ਜੀ।
ਗੱਲ ਤੇ ਮਨ ਬਚ ਕਰਮ ਕਰਕੇ ਧਿਆਨ ਦੀ ਹੈ ਨਾ।
ਹੂੰ ਹੂੰ
ਹੁਣ ਮਨ ਬਚ ਕਰਮ ਕਰਕੇ ਧਿਆਨ ਵਾਸਤੇ ਹੀ ਉੱਥੇ ਤਿੰਨ ਵਾਰ ਸ਼ਬਦ ਵਰਤਿਆ, ਵਾਹਿਗੁਰੂ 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 ਚਿੱਤ ਆਵੇ।
ਵਾਹਿਗੁਰੂ।
ਐ ਸਿੱਖਾ, ਤੈਨੂੰ ਮਨ ਕਰਕੇ ਵਾਹਿਗੁਰੂ ਚੇਤੇ ਆਵੇ, ਬਚਨਾਂ ਕਰਕੇ ਵਾਹਿਗੁਰੂ ਚੇਤੇ ਆਵੇ ਤੇ ਕਰਮਾਂ ਕਰਕੇ ਵਾਹਿਗੁਰੂ ਚੇਤੇ ਆਵੇ।
ਠੀਕ। ਬਹੁਤ ਖੂਬ। ਸ਼ਾਇਦ ਇਹੀ ਅੱਜ ਜਿਹੜੀ ਗੱਲ ਹੈਗੀ ਕਿ ਅਸੀਂ ਜਿੱਥੇ ਸੀਮਤ ਕਰ ਲਿਆ, ਸਿਰਫ ਬਚਨਾਂ ਤੱਕ ਹੀ ਸੀਮਤ ਕਰ ਲਿਆ ਵਾਹਿਗੁਰੂ ਵਾਹਿਗੁਰੂ ਕਹਿਣਾ, ਤੇ ਮਨ ਤੇ ਜਿਹੜੀ ਤੁਸੀਂ ਕਹੀ ਕਿ ਤੁਹਾਡੇ ਜੀਵਨ ਦੇ ਵਿੱਚ ਕੀ ਉਸ ਚੀਜ਼ ਨੂੰ ਅਸੀਂ ਢਾਲ ਰਹੇ ਹਾਂ, ਉਹ ਸ਼ਾਇਦ ਨਜ਼ਰ ਨਹੀਂ ਆ ਰਹੀ ਹੈ ਵਿੱਚ।
ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੋ ਰਿਹਾ। ਅਸੀਂ ਜਦੋਂ ਧਰਮ ਸਥਾਨ ਤੇ ਜਾਂਦੇ ਹਾਂ, ਸੋਚਦੇ ਹਾਂ ਬਸ ਉੱਥੇ ਹੀ ਅਸੀਂ Simran ਕਰਦੇ ਹਾਂ।
ਹੂੰ ਹੂੰ ਰਾਈਟ।
ਉੱਥੇ ਅਸੀਂ ਕਹਿ ਰਹੇ ਹਾਂ ਕਿ ਦਾਲਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ, ਜਲ ਵਾਹਿਗੁਰੂ।
ਹੂੰ
ਬਾਹਰ ਆ ਕੇ ਉਸ ਆਦਮੀ ਤੋਂ ਟਾਈਮ ਵੀ ਪੁੱਛ ਲਵੋ, ਰਸਤਾ ਵੀ ਪੁੱਛ ਲਵੋ, ਕਹਿਰ ਭਰੀ ਬੋਲੀ ਬੋਲਦਾ ਹੈ।
ਜੀ।
ਲੱਗਦਾ ਹੀ ਨਹੀਂ ਹੈ ਕਿ ਇਹ ਦਾਲਾ ਵਾਹਿਗੁਰੂ ਕਹਿਣ ਵਾਲਾ ਇਸ ਤਰ੍ਹਾਂ ਦੇ ਬੋਲ ਬੋਲ ਰਿਹਾ ਹੈ।
ਹੂੰ ਹੂੰ ਠੀਕ।
ਹੁਣ ਮਨ ਬਚ ਕਰਮ ਕਰਕੇ ਵਾਹਿਗੁਰੂ ਕਿਵੇਂ ਜਪਣਾ ਹੈ?
ਹੂੰ ਹੂੰ
ਜਦੋਂ ਜ਼ਬਾਨ ਵਾਹਿਗੁਰੂ ਕਹਿ ਰਹੀ ਹੈ, ਬਚਨਾਂ ਕਰਕੇ ਇਹ ਵਾਹਿਗੁਰੂ ਕਹਿ ਰਿਹਾ ਹੈ, ਪਰ ਕਰਮਾਂ ਕਰਕੇ ਕੀ ਕਰ ਰਿਹਾ ਹੈ?
ਜੀ।
ਕਰਮਾਂ ਕਰਕੇ ਵਾਹਿਗੁਰੂ ਨਹੀਂ ਕਹਿ ਰਿਹਾ, ਇਹਦੇ ਕਰਮਾਂ 'ਚ ਰੱਬ ਝਲਕ ਨਹੀਂ ਰਿਹਾ।
ਹੂੰ ਹੂੰ
ਗੁਰਦੁਆਰੇ ਕੋਈ ਐਸਾ ਇਨਸਾਨ ਦਾਖਲ ਹੋਇਆ ਜਿਹਦੇ ਸਿਰ ਤੇ ਕੱਪੜਾ ਨਹੀਂ ਹੈ, ਲੰਗਰ ਹਾਲ ਵੱਲ ਜਾ ਰਿਹਾ ਉਹ।
ਜੀ।
ਇਹ ਹੁਣ ਜ਼ਬਾਨ ਤੋਂ ਕਹਿ ਰਿਹਾ ਦਾਲਾ ਵਾਹਿਗੁਰੂ, ਜਲ ਵਾਹਿਗੁਰੂ।
ਹੂੰ ਹੂੰ
ਦੇਖਿਆ ਨੰਗੇ ਸਿਰ ਕੋਈ ਆਇਆ, ਹੱਥ ਕੜਛੀ ਲੈ ਕੇ ਮਾਰਨ ਵਾਸਤੇ ਦੌੜਿਆ, ਤੈਨੂੰ ਪਤਾ ਨਹੀਂ ਨੰਗੇ ਸਿਰ ਆ ਗਿਆ।
ਠੀਕ। ਹੂੰ ਹੂੰ
ਹੁਣ ਬਚਨਾਂ ਕਰਕੇ ਵਾਹਿਗੁਰੂ ਵੀ ਉੱਡ ਗਿਆ।
ਜੀ।
ਬਚਨਾਂ ਕਰਕੇ ਵੀ ਰੱਬ ਨਹੀਂ ਯਾਦ ਰਿਹਾ ਵੀ ਇਹਦੇ ਚ ਰੱਬ ਬੈਠਾ ਸੀ, ਮੈਂ ਘੱਟੋ ਘੱਟ ਮੈਂ ਇਹ ਸੋਚਿਆ ਰੱਬ ਬੈਠਾ ਤੇ ਮੈਂ ਵਧੀਆ ਬੋਲ ਬੋਲਾਂ।
ਠੀਕ।
ਬਚਨਾਂ ਕਰਕੇ ਵੀ ਰੱਬ ਭੁੱਲ ਗਿਆ, ਕਰਮਾਂ ਕਰਕੇ ਵੀ ਮਾਰਨ ਦੌੜ ਰਿਹਾ ਉਹਨੂੰ।
ਹੂੰ ਹੂੰ ਰਾਈਟ।
ਹੁਣ ਚਾਹੀਦਾ ਤੇ ਇਹ ਸੀ ਗੁਰਦੁਆਰੇ ਵਿੱਚ ਲੰਗਰ ਗਰਮ ਮਿਲੇ, ਸੇਵਾਦਾਰ ਠੰਡੇ ਹੋਣ।
ਹੂੰ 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 <laughs> ਰਾਈਟ, ਲੰਗਰ ਠੰਡਾ ਹੋ ਗਿਆ ਜੀ।
ਉਲਟ ਹੋ ਗਿਆ, ਸੇਵਾਦਾਰ ਗਰਮ ਹੋ ਗਏ, ਲੰਗਰ ਠੰਡਾ ਹੋ ਗਿਆ, ਉਲਟ ਚੱਲ ਪਿਆ ਨਾ।
ਰਾਈਟ।
ਅਸੀਂ ਗੁਰਦੁਆਰੇ ਜਾਂਦੇ ਹਾਂ ਰੱਬ ਨੂੰ ਮਿਲਣ ਵਾਸਤੇ, ਪਰ ਜਦੋਂ ਅਸੀਂ ਜਾ ਕੇ ਇਹੋ ਜਿਹੇ ਲੋਕਾਂ ਨੂੰ ਦੇਖਦੇ ਹਾਂ ਜਿਹੜੇ ਕੜਛੀ ਲੈ ਕੇ ਮਾਰਨ ਵਾਸਤੇ ਆ ਰਹੇ ਨੇ, ਅਸੀਂ ਸੋਚਦੇ ਹਾਂ ਅਸੀਂ ਤਾਂ ਸ਼ੈਤਾਨ ਨੂੰ ਮਿਲ ਕੇ ਆ ਰਹੇ ਹਾਂ।
ਹੂੰ ਹੂੰ ਹੂੰ
ਨਹੀਂ, ਸੱਚਮੁੱਚ ਲੋਕ ਗੁਰਦੁਆਰੇ ਜਾਣ, ਰੱਬ ਨੂੰ ਮਿਲ ਕੇ ਆਉਣ।
ਜੀ।
ਇਹੋ ਜਿਹੇ ਲੋਕ ਹੋਣ ਜਿਹੜੇ ਪਿਆਰ ਨਿਮਰਤਾ ਨਾਲ ਗੱਲ ਕਰਨ ਕਿ ਭਾਈ ਸਾਹਿਬ ਇੱਥੋਂ ਦੀ ਇੱਕ ਮਰਿਆਦਾ ਸਿਰ ਢੱਕਣ ਦੀ ਸ਼ਾਇਦ ਤੁਸੀਂ ਭੁੱਲ ਗਏ ਹੋ, ਯਾਦ ਨਹੀਂ ਰਿਹਾ, ਕੋਈ ਗੱਲ ਨਹੀਂ, ਮਨੁੱਖ ਭੁੱਲਣਹਾਰ ਹੈ, ਇਹ ਲਓ ਫੜੋ ਕੱਪੜਾ, ਅਸੀਂ ਤੁਹਾਨੂੰ ਦਿੰਦੇ ਹਾਂ, ਸਿਰ ਢੱਕ ਲਓ।
ਜੀ। ਸਿਰ ਢੱਕ ਲਓ ਜੀ।
ਉਹ ਆਦਮੀ ਵਾਪਸ ਮੁੜਨ ਲੱਗਿਆ ਕਵੇ ਕਿ ਸੱਚਮੁੱਚ ਮੈਂ ਗੁਰਦੁਆਰੇ ਵਿੱਚੋਂ ਰੱਬ ਦੇ ਦਰਸ਼ਨ ਕਰਕੇ ਆਇਆ, ਮੈਂ ਰੱਬ ਨੂੰ ਮਿਲ ਕੇ ਆਇਆ, ਉੱਥੇ ਰੱਬ ਰਹਿੰਦਾ ਹੈ।
ਠੀਕ। ਰਾਈਟ। ਹੂੰ ਹੂੰ
ਹੁਣ ਕਰਮਾਂ ਬਚਨਾਂ ਕਰਕੇ ਵਾਹਿਗੁਰੂ ਜਦੋਂ ਅਸੀਂ ਬੋਲਣ ਲੱਗੀਏ, ਸਾਨੂੰ ਯਾਦ ਆ ਜਾਏ ਇਹਦੇ ਵਿੱਚ ਰੱਬ ਜੀ ਬੈਠੇ ਨੇ।
ਹੂੰ ਹੂੰ ਜੀ।
ਮੈਂ ਬੋਲਣ ਲੱਗਿਆ ਜਦੋਂ ਇਹ ਸੋਚ ਲਵਾਂਗਾ ਨਾ ਰੱਬ ਜੀ ਬੈਠੇ ਨੇ, ਮੇਰੀ ਬੋਲ ਬਾਣੀ ਵਧੀਆ ਹੋ ਜਾਏਗੀ, ਮੈਂ ਮਿੱਠੇ ਬੋਲ ਬੋਲਾਂਗਾ, ਉਦੋਂ ਮੈਨੂੰ ਯਾਦ ਆ ਜਾਏਗਾ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਠੀਕ। ਹੂੰ ਹੂੰ ਗੁਣ ਚੰਗਿਆਈਆਂ ਤੱਤ ਜੀ।
ਮੈਂ ਬਚਨਾਂ ਕਰਕੇ ਵਾਹਿਗੁਰੂ ਸਿਮਰ ਲਿਆ, ਮੈਨੂੰ ਯਾਦ ਆ ਗਿਆ ਬਚਨਾਂ ਕਰਕੇ।
ਹੂੰ ਹੂੰ ਜੀ।
ਹੁਣ ਮੈਂ ਜ਼ਬਾਨ ਕਰਕੇ ਵਾਹਿਗੁਰੂ ਕਹਿਣਾ, ਦੁਕਾਨ ਤੇ ਮੈਂ ਘੱਟ ਤੋਲ ਰਿਹਾ, ਕਿਸੇ ਦੀ ਜੇਬ ਕੱਟ ਰਿਹਾ, ਕਿਸੇ ਦਾ ਹੱਕ ਖੋਹ ਰਿਹਾ। ਜਦੋਂ ਮੈਂ ਕਿਸੇ ਦਾ ਹੱਕ ਖੋਹਣ ਲੱਗਾ, ਮੈਨੂੰ ਵਾਹਿਗੁਰੂ ਚੇਤੇ ਆ ਜਾਵੇ, ਇਹਦੇ 'ਚ ਬੈਠਾ ਹੋਇਆ ਹੈ, ਮੈਂ ਇਹਦਾ ਹੱਕ ਕਿਉਂ ਮਾਰਨਾ ਹੈ?
ਜੀ। ਬਿਲਕੁਲ।
ਮੈਂ ਹੱਥ ਇੱਕਦਮ ਪਿੱਛੇ ਕਰ ਲਿਆ, ਮੈਂ ਬਚਨਾ ਕਰਮਾਂ ਕਰਕੇ ਵਾਹਿਗੁਰੂ ਚੇਤੇ ਕਰ ਲਿਆ।
ਹੂੰ ਹੂੰ
ਕਰਮ ਕਰਨ ਲੱਗਿਆ ਮੈਨੂੰ ਰੱਬ ਚੇਤੇ ਆ ਗਿਆ, ਇਹਦੇ 'ਚ ਬੈਠਾ, ਹੁਣ ਮੈਂ ਮਾੜੇ ਕੰਮ ਕਦੇ ਵੀ ਨਹੀਂ ਕਰਾਂਗਾ।
ਜੀ। ਠੀਕ।
ਮੈਂ ਕਰਮਾਂ ਕਰਕੇ ਵਾਹਿਗੁਰੂ ਚੇਤੇ ਕਰ ਲਿਆ, ਹੁਣ ਮੇਰੇ ਹੱਥ ਕਿਸੇ ਦੀ ਜੇਬ ਨਹੀਂ ਕੱਟਣਗੇ, ਕਿਸੇ ਗਰੀਬ ਦਾ ਹੱਕ ਨਹੀਂ ਮਾਰਨਗੇ।
ਹੂੰ ਹੂੰ ਨਹੀਂ ਮਾਰਨਗੇ, ਬਿਲਕੁਲ।
ਹੁਣ ਇੱਕ ਟਾਈਮ ਇਹੋ ਜਿਹਾ ਆਇਆ, ਮੈਂ ਬਚਨਾਂ ਕਰਕੇ ਵਾਹਿਗੁਰੂ ਕਿਹਾ, ਕਰਮਾਂ ਕਰਕੇ ਵਾਹਿਗੁਰੂ ਕਿਹਾ।
ਹੂੰ ਹੂੰ ਜੀ।
ਮਤਲਬ ਬੋਲਣ ਲੱਗਿਆ ਵੀ ਰੱਬ ਚੇਤੇ ਰਿਹਾ, ਇਹਦੇ 'ਚ ਬੈਠਾ ਮੈਂ ਨਿਮਰਤਾ ਦੇ ਬੋਲ ਬੋਲਣੇ ਨੇ।
ਹੂੰ ਹੂੰ
ਕਰਮਾਂ ਕਰਕੇ ਵੀ ਰੱਬ ਚੇਤੇ ਰਿਹਾ, ਮੈਂ ਇਹਦੇ ਹੱਥਾਂ ਨਾਲ ਸੇਵਾ ਕਰਨੀ ਹੈ।
ਜੀ।
ਇਸ ਤੋਂ ਅਗਲੀ ਗੱਲ, ਦਰਵਾਜ਼ੇ ਤੇ ਮੇਰਾ ਗਵੰਡੀ ਆਇਆ,
ਹੂੰ ਹੂੰ
ਮੈਂ ਉਹਨੂੰ ਸਤਿਕਾਰ ਨਾਲ ਅੰਦਰ ਬੁਲਾਇਆ।
ਜੀ।
ਅੱਜ ਤੇ ਕੀੜੀ ਦੇ ਘਰ ਨਰਾਇਣ ਆ ਗਏ।
ਹੂੰ ਹੂੰ
ਮੈਂ ਬਚਨਾ ਕਰਕੇ ਰੱਬ ਚੇਤੇ ਕਰ ਲਿਆ, ਇਹ 'ਚ ਰੱਬ ਬੈਠਾ ਹੈ।
ਹੂੰ
ਨਰਾਇਣ ਕਹਿ ਕੇ ਉਹਨੂੰ ਆਪਣੇ ਘਰ ਵਿੱਚ ਅਤਿਥੀ ਦੇਵੋ ਭਵ ਕਹਿ ਕੇ ਉਹਨੂੰ ਸਤਿਕਾਰ ਦਿੱਤਾ।
ਜੀ। ਜੀ।
ਕਰਮਾਂ ਕਰਕੇ ਮੈਂ ਸੇਵਾ ਕੀਤੀ, ਚਾਹ ਵੀ ਲਿਆ ਕੇ ਰੱਖੀ ਉਹਦੇ ਅੱਗੇ, ਮਿਠਾਈ ਵੀ ਲਿਆ ਕੇ ਰੱਖੀ। ਮਨ ਕਰਕੇ ਮੈਂ ਵਾਹਿਗੁਰੂ ਨੂੰ ਚੇਤੇ ਕੀਤਾ।
ਹੂੰ
ਮੇਰਾ ਮਨ ਕਹਿੰਦਾ ਵੀ ਸਾਡਾ ਰੋਟੀ ਖਾਣ ਦਾ ਟਾਈਮ ਇਸੇ ਵੇਲੇ ਨਹੀਂ ਆਣਾ ਮਰਨਾ ਸੀ।
ਹੂੰ ਹੂੰ
ਮੇਰੀ ਸੋਚ ਨੀਵੀਂ ਹੋ ਗਈ।
ਠੀਕ।
ਜਾਂ ਗਵਾਂਢੀ ਨਵੀਂ ਗੱਡੀ ਲੈ ਕੇ ਆਇਆ, ਮੈਂ ਕਹਿੰਦਾ ਇਹਦਾ ਕੱਖ ਨਾ ਰਹੇ, ਇਹਦੀ ਪਹਿਲੀ ਗੱਡੀ ਕਿਉਂ ਨਹੀਂ ਖਰਾਬ ਹੋਈ, ਦੂਸਰੀ ਲੈ ਕੇ ਆ ਗਿਆ।
ਹੂੰ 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 ਹੂੰ
ਮੇਰੀ ਜ਼ਬਾਨ ਦੇ ਬੋਲ ਮਿੱਠੇ ਨੇ, ਮੇਰੇ ਹੱਥ ਸੇਵਾ ਉਹਦੀ ਕਰ ਰਹੇ ਨੇ, ਮਨ ਦੀ ਸੋਚ ਬੜੀ ਭੈੜੀ ਹੈ।
ਹੂੰ ਹੂੰ
ਮੈਂ ਮਨ ਕਰਕੇ ਵਾਹਿਗੁਰੂ ਉਦੋਂ ਸਿਮਰਾਂਗਾ, ਉਦੋਂ ਚੇਤੇ ਕਰਾਂਗਾ ਜਦੋਂ ਮੈਂ ਸੋਚਾਂਗਾ ਉਹ ਮਨਾ ਇਹਦੇ ਵਿੱਚ ਰੱਬ ਬੈਠਾ ਹੈ, ਇਹਦੇ ਬਾਰੇ ਕਿਉਂ ਬੁਰਾ ਸੋਚੇਗਾ? ਇਹਦੇ ਬਾਰੇ ਬੁਰਾ ਸੋਚਣ ਦਾ ਅਰਥ ਹੈ ਤੂੰ ਰੱਬ ਬਾਰੇ ਬੁਰਾ ਸੋਚ ਰਿਹਾ ਹੈ, ਤੂੰ ਰੱਬ ਬਾਰੇ ਮਾੜਾ ਸੋਚ ਰਿਹਾ ਹੈ।
ਠੀਕ। ਹੂੰ ਹੂੰ
ਹਾਂ, ਜੇ ਮੈਂ Simran ਕਰਨਾ ਹੈ, ਵਾਹਿਗੁਰੂ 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 ਚਿੱਤ ਆਵੇ, ਮੇਰੀ ਮਨ ਕਰਕੇ ਸੋਚ ਉੱਚੀ ਹੋਵੇ, ਮੈਂ ਮਨ ਕਰਕੇ ਵਾਹਿਗੁਰੂ ਚੇਤੇ ਰੱਖਾਂ, ਇਹਦੇ ਚ ਰੱਬ ਬੈਠੇ, ਮੈਂ ਤਾਂ ਬੁਰਾ ਨਹੀਂ ਸੋਚਣਾ।
ਹੂੰ ਹੂੰ ਜੀ।
ਮਨ 'ਚ ਬੁਰਾ ਵਿਚਾਰ ਆਉਣ ਲੱਗੇ ਮੈਨੂੰ ਵਾਹਿਗੁਰੂ ਚੇਤੇ ਆ ਜਾਵੇ, ਮੈਂ ਬੁਰਾ ਨਾ ਸੋਚਾਂ।
ਹੂੰ ਹੂੰ ਰਾਈਟ।
ਮੈਂ ਬੋਲਣ ਲੱਗਿਆ ਮੈਨੂੰ ਵਾਹਿਗੁਰੂ ਚੇਤੇ ਆ ਜਾਏ, ਮੈਂ ਬੁਰਾ ਨਾ ਬੋਲਾਂ।
ਹੂੰ ਹੂੰ
ਹੱਥਾਂ ਕਰਕੇ ਕਿਸੇ ਦਾ ਨੁਕਸਾਨ ਕਰਨ ਲੱਗਾ ਮੈਨੂੰ ਵਾਹਿਗੁਰੂ ਚੇਤੇ ਆ ਜਾਵੇ, ਮੈਂ ਉਹਦਾ ਨੁਕਸਾਨ ਨਾ ਕਰਾਂ।
ਹੂੰ
ਮੈਂ ਕੀ ਕੀਤਾ? ਮਨ ਬਚ ਕਰਮ ਪ੍ਰਭ ਏਕ ਧਿਆਏ।
ਪ੍ਰਭ ਏਕ ਤੇ। ਹੂੰ ਹੂੰ
ਮੈਂ ਮਨ ਕਰਕੇ, ਬਚਨਾ ਕਰਕੇ, ਕਰਮਾਂ ਕਰਕੇ ਇੱਕ ਰੱਬ ਨੂੰ ਧਿਆ ਲਿਆ।
ਜੀ।
ਮੇਰੇ ਮਨ ਬਚ ਕਰਮ ਚ ਰੱਬ ਚੇਤੇ ਆਇਆ।
ਹੂੰ ਹੂੰ
ਹੁਣ ਇਹਦਾ ਨਤੀਜਾ ਕੀ ਨਿਕਲਿਆ? ਧਰਮੀ ਕਦੀ ਵੀ ਸਵਾਰਥੀ ਨਹੀਂ ਹੁੰਦਾ, ਸੈਲਫਿਸ਼ ਨਹੀਂ ਹੁੰਦਾ।
ਹੂੰ ਠੀਕ।
ਮੈਂ ਇਸ ਕਰਕੇ Simran ਨਹੀਂ ਕਰ ਰਿਹਾ ਵੀ ਮੈਂ ਸੁਖੀ ਹੋਵਾਂ, ਆਨੰਦਿਤ ਹੋਵਾਂ, ਦੁਨੀਆ ਭਾਵੇਂ ਖੂਹ 'ਚ ਜਾਏ।
ਹੂੰ ਹੂੰ
ਮੈਂ ਕੀ ਕੀਤਾ? ਆਪਣਾ ਘਰ ਸੋਹਣਾ ਬਣਾ ਲਿਆ, ਆਪਣੇ ਘਰ ਦੀ ਸੈਟਿੰਗ ਡੈਕੋਰੇਸ਼ਨ ਕਰ ਲਈ, ਘਰ ਦੇ ਬਾਹਰ ਫੁੱਲ ਵੀ ਬੀਜ ਲਏ, ਬਗੀਚੀ ਬਣਾ ਲਈ, ਸੁਗੰਧੀ ਆ ਰਹੀ ਹੈ।
ਹੂੰ ਹੂੰ
ਪਰ ਮੇਰੇ ਘਰ ਦੇ ਆਲੇ ਦੁਆਲੇ ਕੂੜੇ ਕਰਕਟ ਦੇ ਗੰਦਗੀ ਦੇ ਢੇਰ ਲੱਗੇ ਹੋਏ ਨੇ।
ਜੀ।
ਕੀ ਹੋਏਗਾ? ਉਹ ਗੰਦਗੀ ਦੀ ਬਦਬੂ ਮੇਰੇ ਘਰ 'ਚ ਪ੍ਰਵੇਸ਼ ਕਰੇਗੀ, ਮੇਰੀ ਸੁਗੰਧੀ ਵੀ ਮਾਰ ਦੇਗੀ।
ਹੂੰ ਹੂੰ
ਮੈਂ Simran ਕਰਕੇ ਆਪਣੇ ਅੰਦਰ ਸੁਗੰਧੀ ਲਿਆਣੀ ਚਾਹੁੰਦਾ, ਫਿਰ ਮੇਰੇ ਆਲੇ ਦੁਆਲੇ ਵਿਕਾਰ ਨੇ, ਜ਼ੁਲਮ ਨੇ, ਪਾਪ ਨੇ, ਦੁੱਖ ਨੇ।
ਹੂੰ ਹੂੰ
ਮੇਰਾ Simran ਕੀਤਾ ਕੀ ਕੰਮ ਕਰੇਗਾ? ਮੈਂ ਬੜਾ ਸੈਲਫਿਸ਼ ਹਾਂ।
ਜੀ
ਹਾਂ, ਮੇਰੇ Simran ਨਾਲ ਦੂਜੇ ਨੂੰ ਵੀ ਆਨੰਦ ਮਿਲੇ, ਸੁੱਖ ਮਿਲੇ। ਜਦੋਂ ਮੇਰੇ ਮਨ ਕਰਕੇ, ਕਰਮਾਂ ਕਰਕੇ, ਬਚਨਾਂ ਕਰਕੇ ਰੱਬ ਚੇਤੇ ਰਹੇਗਾ ਨਾ, ਮੈਂ ਕਿਸੇ ਬਾਰੇ ਚੰਗਾ ਸੋਚਾਂਗਾ, ਮੈਂ ਸਰਬੱਤ ਦੇ ਭਲੇ ਦੀ ਸੋਚ ਮਨ 'ਚ ਰੱਖਾਂਗਾ, ਮੈਂ ਕਿਸੇ ਨੂੰ ਮਿੱਠਾ ਬੋਲਾਂਗਾ, ਉਹਦੇ ਦਿਲ ਨੂੰ ਸ਼ਾਂਤੀ ਮਿਲੇਗੀ, ਆਨੰਦ ਮਿਲੇਗਾ, ਖੁਸ਼ੀ ਮਿਲੇਗੀ ਉਹਨੂੰ।
ਜੀ ਹੂੰ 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 ਜੀ
ਮੈਂ ਹੱਥਾਂ ਨਾਲ ਉਹਦੀ ਸੇਵਾ ਕਰਾਂਗਾ, ਉਹਦਾ ਲਾਭ ਹੋਏਗਾ, ਕਿਸੇ ਗਰੀਬ ਨੂੰ ਲਾਭ ਪਹੁੰਚੇਗਾ, ਕਿਸੇ ਲੋੜਵੰਦ ਦੀ ਮਦਦ ਤੇ ਸੇਵਾ ਹੋ ਜਾਏਗੀ, ਜਿਹਨੂੰ ਅਸੀਂ ਕਹਿੰਦੇ ਹਾਂ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ।
ਹੂੰ ਹੂੰ ਸੇਵ ਕਮਾਈ ਤਾਂ ਦਰਗਹਿ ਬੈਸਨ ਪਾਈ। ਠੀਕ।
ਇਹ ਮੇਰਾ Simran ਕੀ ਕਰੇਗਾ? ਸੁੱਖ ਵੰਡੇਗਾ, ਸੁੱਖ ਫੈਲਾਏਗਾ।
ਹੂੰ ਹੂੰ
ਵਾਹਿਗੁਰੂ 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 ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁੱਖ ਹੋਵੇ।
ਹੂੰ ਹੂੰ ਸਰਬ ਸੁਖ ਹੋਵੇ। ਹੂੰ
ਜਦੋਂ ਮੈਂ ਮਨ ਕਰਕੇ ਸੋਚ ਉੱਚੀ ਰੱਖ ਕੇ ਰੱਬ ਚੇਤੇ ਰੱਖਾਂਗਾ, ਬਚਨਾਂ ਕਰਕੇ ਬੋਲਬਾਣੀ ਵਧੀਆ ਰੱਖਾਂਗਾ, ਕਰਮਾਂ ਕਰਕੇ ਸੇਵਾ ਕਰਾਂਗਾ, ਇਸ ਚਿੱਤ ਆਵਨ ਕਾ ਸਦਕਾ ਕੀ ਹੋਏਗਾ?
ਜੀ ਹੂੰ ਹੂੰ
ਦੂਜੇ ਨੂੰ ਵੀ ਸੁੱਖ ਮਿਲ ਜਾਏਗਾ, ਮੇਰੇ ਗਵਾਂਢੀ ਨੂੰ ਵੀ ਸੁੱਖ ਮਿਲੇਗਾ, ਸਾਹਮਣੇ ਤੁਰੇ ਜਾਂਦੇ ਅਜਨਬੀ ਮੁਸਾਫਰ ਨੂੰ ਵੀ ਸੁੱਖ ਮਿਲੇਗਾ।
ਠੀਕ। ਹੂੰ ਹੂੰ ਜੀ।
ਚਿੱਤ ਆਵਨ ਕਾ ਸਦਕਾ ਸਰਬ ਸੁੱਖ ਹੋਵੇ, ਮੈਂ ਸਮਾਜ ਦੇ ਵਿੱਚੋਂ ਰੱਬ ਦੇਖ ਕੇ ਉਹਦੀ ਸੇਵਾ ਕਰ ਸਕਾਂਗਾ।
ਜੀ।
ਇਹਨੂੰ ਕਹਿੰਦੇ ਨੇ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ।
ਹੂੰ ਹੂੰ
ਮੇਰਾ ਇੱਕ ਏਮ ਬਣ ਜਾਂਦਾ ਹੈ, ਮੈਂ ਸਾਰਿਆਂ ਵਿੱਚੋਂ ਰੱਬ ਦੇਖਣ ਲੱਗ ਜਾਂਦਾ।
ਜੀ।
ਮੈਂ ਕਿਸੇ ਟਰੱਕ ਦੇ ਪਿੱਛੇ ਪੜ੍ਹ ਰਿਹਾ ਸੀ, ਬੜੀ ਵਧੀਆ ਉਹਨੇ ਲਾਈਨ ਲਿਖੀ ਹੋਈ, ਹਿੰਦੀ ਦੇ ਵਿੱਚ ਲਿਖਿਆ ਸੀ, ਆਯੋਜਨ ਮੇ ਪ੍ਰਯੋਜਨ ਨਾ ਭੂਲੇ।
ਹੂੰ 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 ਹੂੰ
ਆਯੋਜਨ ਕਹਿੰਦੇ ਨੇ ਇਕੱਠ ਨੂੰ, ਗੈਟ ਟੂਗੇਦਰ ਹੋਣਾ।
ਠੀਕ। ਜੀ।
ਪ੍ਰਯੋਜਨ ਮੈਨੇ ਮੇਰਾ ਉਦੇਸ਼, ਮੇਰਾ ਪਰਪਸ, ਮੇਰਾ ਏਮ।
ਹੂੰ ਹੂੰ ਜੀ।
ਮੈਂ ਇਕੱਠ ਵਿੱਚ ਵੀ ਜਾਵਾਂ, ਆਪਣਾ ਏਮ ਨਾ ਭੁੱਲਾਂ, ਮੇਰਾ ਏਮ ਕੀ ਸੀ।
ਠੀਕ।
ਮੈਂ ਮੇਲੇ ਵਿੱਚ ਜਾ ਰਿਹਾ, ਉੱਥੇ ਇਕੱਠ ਹੈ ਮੇਲਾ, ਹਰ ਕਿਸੇ ਦਾ ਉੱਥੇ ਉਦੇਸ਼ ਹੈ, ਪਰਪਸ ਹੈ ਜਾਣ ਦਾ।
ਜੀ। ਹੂੰ ਹੂੰ
ਕੋਈ ਸੋਚਦਾ ਮੈਂ ਜਾ ਕੇ ਝੂਟੇ ਲਵਾਂਗਾ, ਕੋਈ ਸੋਚਦਾ ਮੈਂ ਜਾ ਕੇ ਗਰਮ ਜਲੇਬੀਆਂ ਖਾਵਾਂਗਾ, ਕਿਸੇ ਦਾ ਪ੍ਰਯੋਜਨ ਹੈ ਮੈਂ ਜਾ ਕੇ ਉੱਥੇ ਦੁਨੀਆ ਦੇ ਰੰਗ ਤਮਾਸ਼ੇ ਦੇਖਾਂਗਾ, ਮੈਂ ਮਦਾਰੀ ਦੇ ਨਾਚ ਦੇਖਾਂਗਾ।
ਜੀ। ਰਾਈਟ। ਜੀ।
ਕਿਸੇ ਦਾ ਛੋਟੇ ਬੱਚੇ ਦਾ ਪ੍ਰਯੋਜਨ, ਛੋਟੀ ਬੱਚੀ ਦਾ ਮੈਂ ਜਾ ਕੇ ਰੰਗ ਬਰੰਗੀ ਚੂੜੀਆਂ ਲਵਾਂਗੀ।
ਹੂੰ ਹੂੰ
ਹਰ ਇੱਕ ਦਾ ਪ੍ਰਯੋਜਨ ਹੈ।
ਜੀ।
ਸੰਸਾਰ ਇੱਕ ਬਹੁਤ ਵੱਡਾ ਮੇਲਾ ਹੈ, ਇਹਦੇ ਵਿੱਚ ਸਿੱਖ ਦਾ ਪ੍ਰਯੋਜਨ ਕੀ ਹੈ?
ਹੂੰ ਹੂੰ ਜੀ।
ਆਪਣਾ ਪ੍ਰਯੋਜਨ ਨਾ ਭੁੱਲੇ। ਮੈਂ ਨਾ ਅੱਖਾਂ ਨਾਲ ਕੀ ਦੇਖਣਾ ਹੈ, ਕੰਨਾਂ ਨਾਲ ਕੀ ਸੁਣਨਾ ਹੈ। ਮੇਰਾ ਪ੍ਰਯੋਜਨ ਹੈ ਮੈਂ ਅੱਖਾਂ ਨਾਲ ਰੱਬ ਦੇਖਣਾ ਹੈ, ਮੈਂ ਕੰਨਾਂ ਨਾਲ ਸਿਫਤ ਸੁਣਨੀ ਹੈ, ਮੈਂ ਜ਼ਬਾਨ ਨਾਲ ਮਿੱਠੇ ਬੋਲ ਬੋਲਣੇ ਨੇ, ਮੈਂ ਹੱਥਾਂ ਨਾਲ ਕਿਸੇ ਦੀ ਸੇਵਾ ਕਰਨੀ ਹੈ, ਮੈਂ ਪੈਰਾਂ ਨਾਲ ਕਿਸੇ ਦਾ ਭਲਾ ਕਰਨ ਵਾਸਤੇ ਜਾਣਾ ਹੈ।
ਹੂੰ ਹੂੰ ਜੀ।
ਜਦੋਂ ਮੇਰਾ ਆਹ ਪ੍ਰਯੋਜਨ ਹੋਏਗਾ ਨਾ, ਹਾਂ ਇਹ ਹੈ ਫਿਰ ਇਹ ਜਗ ਸੱਚੇ Ki ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇਸ ਜਗਤ ਵਿੱਚੋਂ ਹੀ ਮੈਂ ਰੱਬ ਨੂੰ ਲੱਭ ਲਵਾਂਗਾ।
ਤਾਂ ਫਿਰ Simran ਆਪਣੇ ਆਪ ਹੀ ਉਹ ਸਾਰਾ ਹੋ ਜਾਏਗਾ। ਕੋਠੜੀ ਜੀ ਪ੍ਰਾਪਤ ਕਰ ਲਾਂਗਾ। ਬਹੁਤ ਖੂਬ ਜੀ।
ਇਹ ਹੈ ਭਾਈ ਕਨ੍ਹਈਆ ਵਾਲੀ ਦ੍ਰਿਸ਼ਟੀ।
ਜੀ
ਉਹ ਪਾਣੀ ਪਿਲਾਉਂਦੇ ਨੇ, ਇਹ ਨਹੀਂ ਦੇਖਦੇ ਸਿੱਖ ਹੈ ਕਿ ਦੁਸ਼ਮਣ ਹੈ, ਉਹ ਪਿਲਾ ਰਹੇ ਨੇ। ਕਿਉਂ?
ਜੀ
ਉਹਨਾਂ ਅੰਦਰ ਭਾਵਨਾ ਪੈਦਾ ਹੋ ਗਈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਸਭ ਗੋਬਿੰਦ ਹੈ ਜੀ।
ਉਹਦੇ ਮਨ, ਉਹਦੇ ਬਚਨ, ਉਹਦੇ ਕਰਮਾਂ 'ਚ ਵਾਹਿਗੁਰੂ ਵਸ ਜਾਏਗਾ, ਉਹ ਰੱਬੀ ਯਾਦ ਵਿੱਚ ਹਮੇਸ਼ਾ ਹੀ ਲੀਨ ਰਹੇਗਾ।
ਰਾਈਟ।
ਇਹਨੂੰ ਕਹਿੰਦੇ ਨੇ ਸਾਹ ਸਾਹ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ।
ਹੂੰ ਬਹੁਤ ਖੂਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆ ਕੇ ਸਾਂਝ ਪਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ Ki ਫਤਿਹ ਜੀ।
ਖਾਲਸਾ ਵਾਹਿਗੁਰੂ ਜੀ Ki ਫਤਿਹ।
ਜੋ ਭਾਈ ਸਾਹਿਬ ਨੇ ਅੱਜ ਗੱਲਬਾਤ ਕੀਤੀ ਜੀ, ਮਨ ਬਚ ਕਰਮ ਪ੍ਰਭ ਏਕ ਧਿਆਏ। ਅੱਜ ਅਸੀਂ ਸਿਰਫ ਬਚਨਾਂ ਰਾਹੀਂ ਹੀ ਜੇਕਰ ਵਾਹਿਗੁਰੂ ਵਾਹਿਗੁਰੂ Simran ਕਰ ਰਹੇ ਹਾਂ ਤਾਂ ਮਨ ਅਤੇ ਕਰਮ ਦਾ ਜਿਹੜਾ ਕਨਸੈਪਟ ਹੈਗਾ ਉਹ ਕਿੱਥੇ ਨੂੰ ਚਲੇ ਗਿਆ। ਇਸ ਵਾਸਤੇ ਜ਼ਰੂਰ ਸੋਚੋ ਕਿ ਅੱਜ ਕਈ ਲੋਕ ਇਹ ਕਹਿੰਦੇ ਨੇ ਕਿ ਜੀ ਉੱਚਾ ਉੱਚਾ ਬੋਲ ਕੇ ਵਾਹਿਗੁਰੂ ਨੂੰ ਅਸੀਂ ਧਿਆਈਏ, ਕਈ ਕਹਿੰਦੇ ਨੇ ਜੀ ਬਿਲਕੁਲ ਅੱਖਾਂ ਮੀਚ ਕੇ ਬੈਠ ਜਾਈਏ। ਲੇਕਿਨ ਜਦ ਤੱਕ ਇਹ ਤਿੰਨ ਕਨਸੈਪਟ ਜਿਹੜੇ ਨੇ ਮਨ ਬਚ ਕਰਮ ਦਾ, ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲਬਾਤ ਕੀਤੀ, ਤਦ ਤੱਕ ਸ਼ਾਇਦ ਜੋ ਕੁਝ ਅੱਜ ਅਸੀਂ ਆਪਣੇ ਸਿੱਖ ਸਮਾਜ ਵਿੱਚ ਦੇਖ ਰਹੇ ਹਾਂ ਕਿ ਅਸੀਂ ਪਿੱਛੇ ਇਸੀ ਕਾਰਨ ਕਰਕੇ ਜਾ ਰਹੇ ਹਾਂ ਕਿ ਜੋ ਗੁਰੂ ਦਾ ਸਿਧਾਂਤ ਹੈ ਉਸ ਨੂੰ ਅਸੀਂ ਸ਼ਾਇਦ ਸਮਝ ਨਹੀਂ ਸਕ ਰਹੇ। ਆਓ ਉਪਰਾਲਾ ਕਰੀਏ ਕਿ ਅਸੀਂ ਵੀ ਵਾਕਿਆ ਵਿੱਚ ਮਨ ਬਚ ਕਰਮ ਪ੍ਰਭ ਏਕ ਧਿਆਏ ਦਾ ਇੱਕ ਕਨਸੈਪਟ ਸਮਝ ਸਕੀਏ ਅਤੇ ਨਾ ਸਿਰਫ ਆਪਣੇ ਵਾਸਤੇ ਖੁਸ਼ਹਾਲੀ ਲਿਆ ਸਕੀਏ ਪਰ ਸਮਾਜ ਨੂੰ ਵੀ ਆਪਣਾ ਇੱਕ ਬਿਹਤਰ ਸਮਾਜ ਕਾਇਮ ਕਰ ਸਕੀਏ। ਇੱਥੇ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ। ਪ੍ਰੋਗਰਾਮ ਵੇਖਣ ਲਈ ਧੰਨਵਾਦ। ਫੀਡਬੈਕ ਲਈ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਪੰਜ ਸੱਤ ਪੰਜ ਪੰਜ ਤੇ ਸੰਪਰਕ ਕਰ ਸਕਦੇ ਹੋ ਜਾਂ ਫਿਰ ਈਮੇਲ ਰਾਹੀਂ harpreet at Akal T V dot com. ਲੈਣਾ ਆਗਿਆ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।